ਜੈ ਗੁਰਦੇਵ, ਧੰਨ ਗੁਰਦੇਵ। ਮੈਂ ਪਿੰਡ ਦੀ ਸਰਪੰਚ ਪਿੰਕੀ ਜੱਸਲ ਹੋਣ ਦੇ ਨਾਤੇ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਥਾਂਦੀਆਂ ਦੇ ਸਪੈਸ਼ਲ ਜਿਹੜੇ ਡਾਕਟਰ ਆਏ ਹੋਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਅਤੇ ਅਸੀਂ ਆਸ਼ਾ ਕਰਦੇ ਹਾਂ ਕਿ ਅੱਗੇ ਵੀ ਇੱਦਾਂ ਹੀ ਸਾਡੇ ਸਾਥ ਨਾਲ ਚੱਲਣ ਅਤੇ ਅਸੀਂ ਹੋਰ ਵੀ ਅੱਗੇ ਵਧੀਆ ਪ੍ਰਬੰਧ ਕਰਾਂਗੇ ਔਰ ਕੈਂਪ ਨੈਕਸਟ ਟਾਈਮ ਤੋਂ ਵੀ ਲਗਵਾਉਣ ਬਾਰੇ ਜ਼ਰੂਰ ਕਹਾਂਗੇ ਇਹਨਾਂ ਨੂੰ। Thank you, thank you sir.
ਅ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ। ਅੱਜ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਕਰੀਹਾ ਵਿਖੇ ਅ, ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਟਰੱਸਟ ਅਤੇ ਚੈ- ਅ, ਅਤੇ ਹ- ਹਸਪਤਾਲ ਥਾਂਦੀਆਂ ਵੱਲੋਂ ਸ਼੍ਰੀ ਅਵਤਾਰ ਜੱਸਲ ਤੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਸਾਂਝੇ ਤੌਰ ਤੇ ਮੈਡੀਕਲ ਕੈਂਪ ਲਾਇਆ। ਇਸ ਮੈਡੀਕਲ ਕੈਂਪ ਦੇ ਵਿੱਚ ਜਿੱਥੇ ਸਾਡੇ ਅ, ਮੈਡੀਸਨ ਦੇ ਡਾਕਟਰ, ਬੱਚਿਆਂ ਦੇ ਡਾਕਟਰ, ਅੱਖਾਂ ਦੇ ਡਾਕਟਰ ਤੇ ਔਰਤਾਂ ਦੇ ਮਾਹਰ ਡਾਕਟਰ ਅੱਜ ਚੈੱਕ ਕਰ ਰਹੇ ਆ ਤੇ ਇਹ ਇੱਥੇ ਇੱਕ ਸੌ ਸੱਤਰ ਤੋਂ ਵੱਧ ਇਸ ਵੇਲੇ ਸਾਡੇ ਕੋਲ ਪੇਸ਼ੈਂਟ ਹੋ ਚੁੱਕੇ ਆ।
ਈ ਸੀ ਜੀ।
ਮੁੱਖ ਤੌਰ ਤੇ ਜਿਹੜਾ ਇਸ ਪਰਿਵਾਰ ਦਾ ਨਿਸ਼ਾਨਾ ਆ, ਉਹਨਾਂ ਨੇ ਆਪਣੇ ਸਵਰਗੀ ਪਿਤਾ ਸਰਵਾ ਸ- ਸਰਨਾ ਰਾਮ ਜੀ ਦੀ ਯਾਦ ਵਿੱਚ ਇਹ ਕੈਂਪ ਲਾਇਆ ਗਿਆ ਤੇ ਬੀਬੀ ਪਿਆਰੀ ਦੇ ਯਾਦ ਵਿੱਚ ਇਹ ਕੈਂਪ ਲਾਇਆ ਗਿਆ, ਜਿਸ ਦੇ ਨਾਲ ਪਿੰਡ ਦੇ ਲੋਕਾਂ ਨੂੰ, ਆਲੇ ਦੁਆਲੇ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇ ਕੇ ਉਹਨਾਂ ਦੀ ਭਲਾਈ ਕਰਨ ਦਾ ਉਹਨਾਂ ਦਾ ਮੋਟਿਵ ਆ। ਮੈਂ ਉਚੇਚੇ ਤੌਰ ਤੇ ਪਿੰਡ ਦੀ ਪੰਚਾਇਤ, ਸਰਪੰਚ ਬੀਬੀ ਪਿੰਕੀ ਜੱਸਲ ਵੱਲੋਂ, ਦੇਸਾ ਜੱਸਲ ਵੱਲੋਂ, ਸਮੂਹ ਜੱਸਲ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਤੁਸੀਂ ਅੱਜ ਕਾਂਸ਼ੀ ਟੀਵੀ ਵਾਲੇ ਤੇ J S J T T V JABBOWAL ਵਾਲੇ ਸਾਡੇ JAGTAR ਜੀ ਆਏ ਆ, ਤੁਸੀਂ ਉਚੇਚੇ ਤੌਰ ਤੇ ਟਾਈਮ ਕੱਢਿਆ ਤੇ ਇਸ ਸਾਡੇ ਇਵੈਂਟ ਵਿੱਚ ਸ਼ਰੀਕ ਹੋਏ ਆ। ਮੈਂ ਤੁਹਾਡਾ, ਪਿੰਡ ਵਾਲਿਆਂ ਦਾ, ਸਾਰੇ ਮਰੀਜ਼ਾਂ ਦਾ ਤੇ ਡਾਕਟਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਲੋਕਾਂ ਨੂੰ ਸਹੂਲਤ ਦਿੱਤੀ ਆ। ਉਚੇਚੇ ਤੌਰ ਤੇ ਅਵਤਾਰ ਜੱਸਲ ਤੇ ਉਹਨਾਂ ਦੀ ਵਾਈਫ ਚਾਂਦ ਕਿਰਨ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਰਾ ਇਵੈਂਟ ਕਰਨ ਲਈ ਆਪਣੀਆਂ ਸਬ- ਆਰਥਿਕ ਸਹਿਯੋਗ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਸਾਰੀ ਸਮੂਹ ਜੈ ਗੁਰਦੇਵ, ਧੰਨ ਗੁਰਦੇਵ। ਇੱਥੇ ਪਿੰਡ ਕਰੀਹਾ ਦੇ ਵਿੱਚ ਅੱਜ ਮੈਡੀਕਲ ਕੈਂਪ ਲੱਗਾ ਹੈ, ਜਿੱਥੇ ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਥਾਂਦੀਆਂ ਵੱਲੋਂ ਆਪਣੀ ਸੇਵਾ ਦਿੱਤੀ ਜਾ ਰਹੀ ਹੈ। ਆਪਣੇ ਜਿੰਮੀ ਭਾਜੀ ਅਮਰੀਕਾ ਤੋਂ, ਉਹਨਾਂ ਦੀ ਮਿਸਿਸ ਚਾਂਦ, ਉਹਨਾਂ ਨੇ ਇਹ ਆਪਣੇ ਮਾਂ ਪਿਓ ਦੀ ਯਾਦ ਦੇ ਵਿੱਚ ਇਹ ਕੈਂਪ ਲਵਾਇਆ ਹੈ। ਤੇ ਮੈਂ ਇੱਥੇ ਟੀਮ ਜਿਹੜੀ ਹੈ ਪਿੰਡ ਦੀ ਪੰਚਾਇਤ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ ਔਰ ਮੈਂ ਸਹੀ ਮਾਇਨੇ 'ਚ ਬਹੁਤ ਖੁਸ਼ ਹਾਂ ਕਿ ਇਹ ਤੁਸੀਂ ਕੈਂਪ ਲਵਾਇਆ, ਅਸੀਂ ਨਹੀਂ ਲਾਇਆ, ਤੁਸੀਂ ਲਵਾਇਆ ਔਰ ਸਾਰਾ ਸਹਿ- ਸਹਿਯੋਗ ਜਿਹੜਾ ਪੈਸਿਆਂ ਵੱਲੋਂ ਹਰ ਪਾਸਿਓਂ ਤੁਸੀਂ ਕੀਤਾ।
ਅਸੀਂ ਸਿਰਫ ਇੱਕ ਆਪਣੇ ਸਾਧਨ ਦਿੱਤੇ ਆ, ਸਾਰਾ ਕੁਝ ਤੁਸੀਂ ਕੀਤਾ ਹੈ। ਔਰ ਸਰਪੰਚ ਸਾਹਿਬ ਮੇਰੇ ਕੋਲ ਆਏ, ਮੈਨੂੰ ਕਹਿੰਦੇ ਕੈਂਪ ਲਾਣਾ ਹੈ। ਮੈਂ ਕਿਹਾ ਠੀਕ ਹੈ ਜੀ। ਵਿੱਕੀ ਨਾਲ ਸੀ। ਮੈਂ ਕਿਹਾ ਤੁਸੀਂ ਹੁਕਮ ਕਰਨਾ ਹੈ। ਬਾਹਰੋਂ ਫੋਨ ਆ ਗਿਆ ਅਮਰੀਕਾ ਤੋਂ, ਕਹਿੰਦੇ ਜੀ ਕੈਂਪ ਲਾਣਾ ਤੇ ਤੁਸੀਂ ਦੇਖੋ ਕਿੱਦਾਂ ਕਰਨਾ। ਮੈਂ ਕਿਹਾ ਠੀਕ ਹੈ। ਔਰ ਇੱਥੇ ਪਹੁੰਚ ਕੇ ਬਹੁਤ ਹੀ ਵਧੀਆ ਲੱਗਾ। ਲਗਭਗ ਦੋ ਸੌ ਦੇ ਕਰੀਬ ਪੇਸ਼ੈਂਟ ਹੋ ਚੱਲਾ, ਇੱਕ ਸੌ ਪਚੱਤਰ ਐਂਟਰੀ ਹੋ ਚੁੱਕੀ ਹੈ, ਬਾਕੀ ਪੇਸ਼ੈਂਟ ਹਜੇ ਖੜੇ ਹੈ। ਔਰ ਮੈਨੂੰ ਲੱਗਦਾ ਹੈ ਕਿ ਜਦੋਂ ਦੋ ਦੋ ਵੱਜਣਗੇ ਤੇ ਢਾਈ ਸੌ ਨੂੰ ਪਾਰ ਕਰ ਜਾਏਗਾ, ਢਾਈ ਤਿੰਨ ਸੌ ਨੂੰ ਪਾਰ ਕਰ ਜਾਏਗਾ। ਔਰ ਵ- ਬਹੁਤ ਵਧੀਆ ਰਿਹਾ ਔਰ ਸਾਰੇ ਡਾਕਟਰਾਂ ਨੇ ਪੂਰਾ ਸਹਿਯੋਗ ਦਿੱਤਾ। ਗਾਇਨੀ ਦੇ ਡਾਕਟਰ ਡਾਕਟਰ ਰਿਤਿਕਾ, ਆਪਣੇ ਡਾਕਟਰ ਜਸਲੀਨ ਪਾਵਾ ਐਮਡੀ ਮੈਡੀਸਿਨ, ਜਿਹੜੇ ਗਾਇਨੀ ਦੇ ਉਹ ਡਾਕਟਰ ਰਿਤਿਕਾ ਸਰਜਨ ਹੈ, ਡਾਕਟਰ ਮੁਕੇਸ਼ ਅੱਖਾਂ ਵਾਲੇ, ਡਾਕਟਰ ਰਿਤੇਸ਼ ਪਾਵਾ ਬੱਚਿਆਂ ਵਾਲੇ, ਔਰ ਇਹਦੇ ਨਾਲ ਸਾਡੇ ਫਾਰਮਾਸਿਸਟ ਰਾਜਕੁਮਾਰ, ਮੈਂ ਲਲਿਤ ਮਹਾਜਨ ਮੈਨੇਜਰ ਹਸਪਤਾਲ ਦਾ, ਔਰ ਸਾਡੇ ਸਮੂਹ ਟੀਮ ਨੇ ਇੱਥੇ ਆ ਕੇ ਆਪਣੇ ਘਰ ਵਾਲਾ ਮਾਹੌਲ ਮਿਲਿਆ। ਅਸੀਂ ਤੁਹਾਡੇ ਸਾਰਿਆਂ ਦੇ ਬਹੁਤ ਬਹੁਤ ਅਧਿ ਆਪਾਂ ਕਹਿ ਸਕਦੇ ਧੰਨਵਾਦੀ ਹਾਂ। ਧੰਨਵਾਦ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਕਰੀਹਾ ਦੇ ਵਿੱਚ ਅਵਤਾਰ ਜੱਸਲ ਜੀ ਔਰ ਚਾਂਦ ਕਿਰਨ ਜੀ ਦੁਆਰਾ ਆਪਣੇ ਪਿਤਾ ਜੀ ਔਰ ਮਾਤਾ ਜੀ ਦੀ ਯਾਦ ਦੇ ਵਿੱਚ ਜਿਹੜਾ ਫ੍ਰੀ ਮੈਡੀਕਲ ਕੈਂਪ ਲਗਵਾਇਆ, ਔਰ ਇਹਦੇ ਵਿੱਚ ਅਸੀਂ ਜਿਹੜੇ ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਥਾਂਦੀਆਂ ਵੱਲੋਂ ਜਿੰਨੇ ਵੀ ਸਾਡੇ ਕੋਲ ਮੈਡੀਕਲ ਆਫੀਸਰ ਸੀਗੇ, ਸਪੈਸ਼ਲਿਸਟ ਸੀਗੇ, ਉਹ ਸਾਰੇ ਅਸੀਂ ਇੱਥੇ ਲਿਆ ਕੇ ਤਾਂ ਪੇਸ਼ੈਂਟ ਜਿਹੜੇ ਹੈਗੇ ਆਪਣੇ ਉਹ ਚੈੱਕ ਕਰਵਾਏ ਹੈਗੇ ਆ, ਜਿਨ੍ਹਾਂ ਦੇ ਵਿੱਚ ਡਾਕਟਰ ਜਸਲੀਨ ਪਾਵਾ ਜੀ ਜੋ ਐਮਡੀ ਮੈਡੀਸਨ ਹੈਗੇ ਆ, ਔਰ ਪੇਸ਼ੈਂਟ ਜੋ ਹਾਰਟ ਚੈਸਟ ਨਾਲ ਰਿਲੇਟਡ ਆ, ਸ਼ੂਗਰ ਔਰ ਡਾਇਬਟੀਜ਼ ਔਰ ਪੈਰਾਲਾਈਜ਼ ਦੇ ਜਿਹੜੇ ਪੇਸ਼ੈਂਟ ਹੈਗੇ ਆ, ਉਹਨਾਂ ਦਾ ਸਾਰਾ ਹੀ ਚੈੱਕਅਪ ਕੀਤਾ ਗਿਆ ਔਰ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਔਰ ਉਹਨਾਂ ਦੇ ਨਾਲ ਹੀ ਸਾਡੇ ਡਾਕਟਰ ਰਿਤਿਕਾ ਜੀ ਜੋ ਐਮਡੀ ਗਾਇਨੋਕੋਲੋਜਿਸਟ ਹੈਗੇ ਆ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਆ ਇੱਥੇ ਪੇਸ਼ੈਂਟਸ ਨੂੰ ਚੈੱਕ ਕੀਤਾ ਗਿਆ ਔਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਔਰ ਨਾਲ ਦੀ ਨਾਲ ਸਾਡੇ ਆਈ ਦੇ ਡਾਕਟਰ ਡਾਕਟਰ ਮੁਕੇਸ਼ ਉਪਾਧਿਆਏ ਜੀ, ਉਹਨਾਂ ਨੇ ਘੱਟ ਤੋਂ ਘੱਟ ਜਿਹੜਾ ਆ ਢਾਈ ਸੌ ਦੇ ਲਗਭਗ ਉਹਨਾਂ ਇਕੱਲਿਆਂ ਨੇ ਪੇਸ਼ੈਂਟ ਜਿਹੜਾ ਹੈਗਾ ਆ ਦਿੱਤਾ, ਦੇਖਿਆ ਔਰ ਦੇਖ ਕੇ ਤਾਂ ਉਹਦੇ ਨਾਲ ਦਵਾਈਆਂ ਔਰ ਐਨਕਾਂ ਜਿਹੜੀਆਂ ਫ੍ਰੀ ਦਿੱਤੀਆਂ ਗਈਆਂ। ਔਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਕੈਂਪ ਹੈਗੇ ਆ ਉਹ ਹਰ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਆ। ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਹੀ ਵੱਡਾ ਉਪਰਾਲਾ ਉਹਨਾਂ ਨੇ ਕੀਤਾ। ਜੱਸਲ ਫੈਮਿਲੀ ਦਾ ਅਸੀਂ ਧੰਨਵਾਦ ਕਰਦੇ ਹਾਂ ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਵੱਲੋਂ, ਔਰ ਸਾਰੇ ਡਾਕਟਰ ਸਾਹਿਬਾਨ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਰੁਝੇਵਿਆਂ ਭਰਿਆ ਕੀਮਤੀ ਟਾਈਮ ਕੱਢ ਕੇ ਤਾਂ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਨ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਡਾਕਟਰ ਪਾਵਾ ਜੀ ਜੋ ਬੱਚਿਆਂ ਦੇ ਸਪੈਸ਼ਲਿਸਟ ਹੈਗੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਦੋ ਮਿੰਟ ਲਈ ਆਪਣੇ ਜਿਹੜੇ ਹੈਗੇ ਆ ਉਹ ਬਿਆਨ ਜਿਹੜੇ ਹੈਗੇ ਉਹ ਦੇਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਥੇ ਬੱਚਿਆਂ ਦਾ ਵੀ ਕੈਂਪ ਸੀਗਾ। ਬੱਚਿਆਂ ਦੇ ਚਾਲੀ ਤੋਂ ਪੰਜਾਹ ਮਰੀਜ਼ ਆਪਾਂ ਦੇਖੇ। ਉਹਦੇ ਵਿੱਚ ਕਈ ਬੱਚੇ ਸਰਦੀ, ਖਾਂਸੀ, ਜ਼ੁਕਾਮ, ਪੋਟੀਆਂ ਦੇ ਨਾਲ ਆਏ। ਉਹਨਾਂ ਨੂੰ ਇੱਥੇ ਫ੍ਰੀ ਦਵਾਈਆਂ ਮਿਲੀਆਂ, ਫ੍ਰੀ ਲੈਬ ਟੈਸਟ ਕੀਤੇ ਗਏ ਬੱਚਿਆਂ ਦੇ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਇੱਥੇ ਆ ਕੇ ਫਾਇਦਾ ਹੋਇਆ।
ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਅੱਜ ਅੱਜ ਜਿਹੜਾ ਇੱਥੇ ਕੈਂਪ ਲਗਾਇਆ ਗਿਆ ਪਿੰਡ ਵਾਲਿਆਂ ਦੀ ਸਹੂਲਤ ਦੇ ਨਾਲ, ਤੇ ਇੱਥੇ ਜਿਹੜੇ ਆ ਡਾਕਟਰ ਤੇਜ ਪਾਵਾ, ਬੱਚਿਆਂ ਦੇ ਮਾਹਰ ਡਾਕਟਰ, ਡਾਕਟਰ ਜਸਲੀਨ, ਉਹਨਾਂ ਦੇ ਘਰ ਵਾਲੇ ਜਿਹੜੇ ਆ ਉਹ ਨਫਰੋਲੋਜੀ ਦੇ ਸਪੈਸ਼ਲਿਸਟ ਹੈਗੇ ਆ, ਤੇ ਅੱਖਾਂ ਦਾ ਜਿਹੜਾ ਖਾਸ ਤੌਰ ਤੇ ਜਿਹੜਾ ਸਪੈਸ਼ਲੀ ਡਾਕਟਰ ਮੁਕੇਸ਼ ਜੀ ਉਹ ਚੈੱਕ ਕਰ ਰਹੇ ਨੇ, ਤੇ ਨਾਲ ਗਾਇਨੀ ਚੈੱਕਅਪ ਵੀ ਕੀਤਾ ਜਾ ਰਿਹਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਾਡੇ ਮਤਲਬ ਟਰਸਟ ਵੱਲੋਂ, ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਵੱਲੋਂ ਇਸ ਤਰ੍ਹਾਂ ਦੇ ਕੈਂਪ ਜਿਹੜੇ ਇਰਦ ਗਿਰਦ ਲਗਾਏ ਜਾਣ ਤਾਂ ਕਿ ਅਸੀਂ ਲੋਕਾਂ ਦੀ ਸੇਵਾ ਲਈ ਸਮਰਪਿਤ ਹੋ ਸਕੀਏ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਰਿਤਿਕਾ, ਗਾਇਨੋਕੋਲੋਜਿਸਟ। ਅੱਜ ਮਿਤੀ ਤੀਹ ਅੱਠ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਦੇ ਦੁਆਰਾ ਅ, ਇੱਕ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ ਪਿੰਡ ਕਰੀਹੇ ਵਿਖੇ, ਜਿੱਥੇ ਕਿ ਗਾਇਨੀ, ਮਤਲਬ ਮੈਂ, ਐਂਡ ਐਮਡੀ ਮੈਡੀਸਨ ਡਾਕਟਰ, ਅੱਖਾਂ ਦੇ ਸਪੈਸ਼ਲਿਸਟ ਔਰ ਬੱਚਿਆਂ ਦੇ ਡਾਕਟਰ ਵੱਲੋਂ ਪੇਸ਼ੈਂਟ ਦੇਖੇ ਜਾ ਰਹੇ ਹਨ। ਅ, ਸਵੇਰ ਤੋਂ ਹੀ ਬਹੁਤ ਸਾਰੇ ਪੇਸ਼ੈਂਟ, ਲਗਭਗ ਤਿੰਨ ਸੌ ਤੱਕ ਪੇਸ਼ੈਂਟ ਅਸੀਂ ਸਵੇਰ ਤੋਂ ਦੇਖ ਚੁੱਕੇ ਹਾਂ। ਅ, ਤੁਸੀਂ ਵੀ ਸਾਡੀਆਂ ਸੇਵਾਵਾਂ ਦਾ ਫਾਇਦਾ ਉਠਾ ਸਕਦੇ ਹਾਂ। ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ, ਪਿੰਡ ਥਾਂਦੀਆਂ, BANGA, ਜ਼ਿਲ੍ਹਾ NAWANSHAHR. ਧੰਨਵਾਦ।
ਰਾ ਗੁਰੂ ਰਵਿਦਾਸ ਜੀ ਚੈਰੀਟੇਬਲ ਹਸਪਤਾਲ ਦੇ ਵੱਲੋਂ ਅ, ਤਿੰਨ ਸੌ ਪੇਸ਼ੈਂਟਸ ਦਾ ਚੈੱਕਅਪ ਕੀਤਾ ਹੈ ਅੱਜ। ਬਹੁਤ ਵਧੀਆ ਕੈਂਪ ਰਿਹਾ। ਸਾਡੇ ਵੱਲੋਂ ਅੱਗੇ ਵੀ ਫ੍ਰੀ ਸੇਵਾਵਾਂ ਚੱਲਦੀਆਂ ਰਹਿਣਗੀਆਂ ਤੇ ਸਾਡਾ ਸਹਿਯੋਗ ਕਰਿਓ। Thank you.
ਸਾਹਿਬ, ਕਿਸ ਤਰ੍ਹਾਂ ਰਿਹਾ ਕੈਂਪ ਜੀ ਅੱਜ ਦਾ?
ਹਾਂਜੀ, ਬਹੁਤ ਵਧੀਆ ਰਿਹਾ ਕੈਂਪ। ਮੈਂ doctor Mukesh Kumar Upadhyay, eye specialist, Shri Guru Ravidas mission charitable hospital. ਅਸੀਂ ਇੱਥੇ ਅੱਜ ਲਗਭਗ ਤਿੰਨ ਸੌ ਮਰੀਜ਼ ਦੇਖੇ ਹੈਗੇ, ਜਿਹਦੇ ਵਿੱਚ ਆਪਾਂ ਅੱਖਾਂ ਦਾ ਚੈੱਕ ਕਰਕੇ ਐਨਕਾਂ ਦਿੱਤੀ ਹੈ, ਦਵਾਈਆਂ ਦੇ ਰਹੇ ਹੈਗੇ। ਸਾਡੇ ਕੋਲ ਰਵਿਦਾਸ ਹਸਪੀਟਲ ਦੀ ਟੀਮ ਜਿਹੜੀ ਆਪਣੀ ਸਾਰੀ ਆਈ ਹੈਗੀ, ਇਹਦੇ ਵਿੱਚ ਡਾਕਟਰ ਰਿਤਿਕਾ ਗਾਇਨੀਕੋਲੋਜਿਸਟ, ਡਾਕਟਰ ਜਸਲੀਨ ਪਾਵਾ ਐਮਡੀ ਮੈਡੀਸਿਨ, ਡਾਕਟਰ ਹਰਤੇਸ਼ ਪਾਵਾ ਬੱਚਿਆਂ ਦੇ ਮਾਹਿਰ ਤੇ ਮੈਂ ਡਾਕਟਰ ਮੁਕੇਸ਼ ਕੁਮਾਰ ਅੱਖਾਂ ਦੇ, ਆਪਾਂ ਇੱਥੇ ਸਾਰਾ ਚੈੱਕਅਪ ਕਰ ਰਹੇ ਹੈਗੇ। ਮੈਂ ਕਰੀਹਾ ਵਾਲੇ ਦਾ, ਜਿਨ੍ਹਾਂ ਨੇ ਕੈਂਪ ਲਵਾਇਆ, ਜੱਸਲ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੈਂਪ ਲਵਾਇਆ, ਆਪਣੇ ਲੋਕਾਂ ਦੇ ਲਈ ਇੰਨਾ ਵਧੀਆ ਉਪਰਾਲਾ ਕੀਤਾ ਜੀ। ਸ੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਅਸੀਂ ਥਾਂਦੀਆਂ ਬਣਾਇਆ ਹੈਗਾ। ਇਹਦੇ 'ਚੋਂ ਜਿੱਦਾਂ ਆਪਣੇ ਹਸਪੀਟਲ ਦੇ ਵਿੱਚ ਅਸੀਂ ਦਸ ਰੁਪਏ ਪਰਚੀ ਤੇ ਸਾਰੇ ਹੀ ਸਪੈਸ਼ਲਿਸਟ ਡਾਕਟਰ ਜਿੰਨੇ ਵੀ ਹੈਗੇ, ਦਸ ਰੁਪਏ ਪਰਚੀ ਤੋਂ ਚੈੱਕ ਕਰਦੇ ਹੈਗੇ। ਜਿੱਥੇ ਬਾਕੀ ਸਪੈਸ਼ਲਿਸਟ ਡਾਕਟਰਾਂ ਦੀ ਫੀਸ ਤਿੰਨ ਸੌ ਚਾਰ ਸੌ ਰੁਪਏ ਹੈਗੀ, ਇੱਥੇ ਓਪੀਡੀ ਫੀਸ ਸਾਡੀ ਕੇਵਲ ਦਸ ਰੁਪਏ ਹੈਗੀ। ਸਾਡੇ ਕੋਲ ਐਕਸ-ਰੇ ਹੈ, ਲੈਬ ਲੈਬ ਹੈਗਾ, ਇਹ ਵੈਂਟੀਲੇਟਰ ਹੈ, ਈ ਸੀ ਜੀ, ਆਈ ਦਾ ਆਪਰੇਸ਼ਨ ਕਰਦੇ, ਗੋਡਿਆਂ ਦਾ ਆਪਰੇਸ਼ਨ ਕਰਦੇ, ਗਾਇਨੀ ਦਾ ਆਪਰੇਸ਼ਨ ਕਰਦੇ ਹੈਗੇ, ਹਾਰਟ ਦੇ ਡਾਕਟਰ ਹੈਗੇ, ਸਾਰੀ ਸਪੈਸ਼ਲਿਟੀ ਸਾਡੇ ਹਸਪੀਟਲ ਦੇ ਵਿੱਚ ਹੈਗੀ। ਲੋਕਾਂ ਨੂੰ ਪੁਰਜ਼ੋਰ ਅਪੀਲ ਹੈਗੀ, ਇੱਥੇ ਆ ਕੇ ਘੱਟ ਤੋਂ ਘੱਟ ਪੈਸੇ 'ਚੋਂ ਆਪਣਾ ਲਾਭ ਲੈ ਸਕਦੇ ਹੈਗੇ।
ਪਿੰਡ ਕਰੀਹੇ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਐਜੂਕੇਸ਼ਨ ਟਰਸਟ ਥਾਂਦੀਆਂ ਦੇ ਵੱਲੋਂ ਸਵਰਗਵਾਸੀ ਸਵਰਨਾ ਰਾਮ ਜੱਸਲ ਅਤੇ ਬੀਬੀ ਪਿਆਰੋ ਦੀ ਬਰਸੀ ਨੂੰ ਨਿੱਘੀ ਸ਼ਰਧਾਂਜਲੀ ਦਿੰਦਿਆਂ ਹੋਇਆਂ ਇੱਥੇ ਮੈਡੀਕਲ ਕੈਂਪ ਅ, ਚੱਲ ਰਿਹਾ ਹੈਗਾ। ਚੈੱਕਅਪ ਕੀਤੇ ਜਾ ਰਹੇ ਹਨ। ਡਾਕਟਰ ਸਾਹਿਬਾਨਾਂ ਦੀ ਟੀਮ ਵਿਸ਼ੇਸ਼ ਤੌਰ ਤੇ ਪਹੁੰਚੀ ਹੈ। ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਐਜੂਕੇਸ਼ਨਲ ਟਰਸਟ ਥਾਂਦੀਆਂ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਕਿ ਇਹ ਪਿੰਡ ਕਰੀਹੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਥਾਨ ਤੇ ਕੈਂਪ ਲਗਵਾਇਆ ਜਾ ਰਿਹਾ। ਤਕਰੀਬਨ ਤਿੰਨ ਚਾਰ ਸੌ ਦੇ ਕਰੀਬ ਇੱਥੇ ਪੇਸ਼ੈਂਟਾਂ ਦਾ ਚੈੱਕਅਪ ਕੀਤਾ ਗਿਆ। ਆਸ ਹੈ ਕਿ ਸ਼ਾਮ ਤੱਕ ਚਾਰ ਸੌ ਦੇ ਲਗਭਗ ਇੱਥੇ ਜਿਹੜੇ ਮਰੀਜ਼ ਹੈਗੇ, ਡਾਕਟਰਾਂ ਦੇ ਵੱਲੋਂ ਚੈੱਕ ਕੀਤੇ ਜਾਣਗੇ। ਅੱਖਾਂ ਦਾ ਚੈੱਕਅਪ ਬੜੇ ਤਸੱਲੀ ਬਖਸ਼ ਮਸ਼ਹੂਰ ਜਿਹੜੇ ਡਾਕਟਰ ਆ, ਉਹ ਇੱਥੇ ਕਰ ਰਹੇ ਨੇ। ਡਾਕਟਰ ਮੁਕੇਸ਼ ਜੀ ਅੱਖਾਂ ਦਾ ਚੈੱਕਅਪ ਕਰ ਰਹੇ ਹਨ। ਡਾਕਟਰ ਹਰਤੇਸ਼ ਪਾਵਾ ਜੀ ਵੀ ਪਹੁੰਚੇ ਹਨ। ਡਾਕਟਰ ਰਿਤਿਕਾ, ਡਾਕਟਰ ਜਸਲੀਨ ਪਾਵਾ, ਡਾਕਟਰਾਂ ਦੀ ਪੂਰੀ ਟੀਮ ਇਸ ਪਿੰਡ ਕਰੀਹੇ ਦੇ ਵਿੱਚ ਪਹੁੰਚੀ ਆ। ਫ੍ਰੀ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ।